ਹੰਝੂ ਗੈਸ ਦੇ ਗੋਲੇ ਧੱਕਣੇ ਸ਼ੁਰੂ ਕਰ ਦਿੱਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ ਦਾਇ ਸ਼ੰਭੂ ਬਾਟਰ ਦੇ ਉੱਪਰ ਮਹੌਲ ਪਖਿਆ ਦੇਖ ਸਕਦੇ ਹੋ ਤਸਵੀਰ ਟਰੈਕਟਰ ਲੈ ਕੇ ਜਵੇਂ ਨੌਜਵਾਨ ਅੱਗੇ ਗਏ ਕਿਸਾਨਾਂ ਨੂੰ ਥਰੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿਸਾਨਾਂ ਦੇ ਉੱਪਰ ਡਾਗੇ ਜਾਣਗੇ ਆ ਡਰੋਨ ਆ ਰਿਹਾ ਜਿਹੜਾ ਇਹ ਡਰੋਨ ਦੇ ਵੱਲੋਂ ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਗੋਲੇ ਸੁੱਟ ਰਿਹਾ ਪਰ ਮੋਟਰਲੇ ਬੰਨੇ ਵੀ ਪੌਕਲੈਨ ਮਸ਼ੀਨਾ ਜ਼ਬਰਦਸਤ ਲੈਂਦੀਆਂ ਹੋਈਆਂ ਪਰਲੇ ਬੰਨੇ ਵੀ ਪੌਕਲੈਨ ਮਸ਼ੀਨਾ ਜਿਹੜੀਆਂ ਉਹ ਖੜੀਆਂ ਸਾਹਮਣੇ ਜਿਹੜਾ ਟਰੈਕਟਰ ਆ ਇਹ ਨੌਜਵਾਨ ਉਧਰਲੇ ਬੰਨੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਟੀਅਰ ਕੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ ਜਿਸ ਵੇਲੇ ਜਿੱਥੇ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਤਾਂ ਵੈਰੀਕਟ ਤੋੜਨੇ ਨੌਜਵਾਨਾਂ ਵੱਲੋਂ ਸ਼ੁਰੂ ਨਾਲ ਦੀ ਨਾਲ ਹੀ ਹੰਝੂ ਗੈਸ ਦੇ ਗੋਲੇ ਧਾਕਨੇ ਸ਼ੁਰੂ ਕਰ ਦਿੱਤੇ ਗਏ ਆ ਪ੍ਰਸ਼ਾਸਨ ਦੇ ਵੱਲੋਂ ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਟਰ ਦੀ ਦਿਖਾ ਰਿਹਾ ਤੁਹਾਨੂੰ ਪ੍ਰੋ ਪੰਜਾਬ ਟੀਵੀ ਤੇ ਜਿੱਥੇ ਗੋਲੇ ਧਾਕਨੇ ਸ਼ੁਰੂ ਕਰ ਦਿੱਤੇ ਆ ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪੁਲਿਸ ਵੱਡੀ ਗਿਣਤੀ ਦੇ ਵਿੱਚ ਮੌਕੇ ਦੇ ਉੱਪਰ ਤਾਇਨਾਤ ਕੀਤੀ ਹੋਈ ਆ ਤਾਂ ਇਧਰ ਉਹ ਟਰੈਕਟਰ ਜਿਹੜਾ ਆ ਸਾਹਮਣੇ ਜ਼ੂਮ ਕਰਕੇ ਦਿਖਾਓ ਟਰੈਕਟਰ ਸਾਹਮਣੇ ਜਿਹੜਾ ਟਰੈਕਟਰ ਆ ਇਹ ਨੌਜਵਾਨ ਉਧਰਲੇ ਭੰਨੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਟੀਅਰ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ ਸ਼ੰਭੂ ਬਾਡਰ ਦੀ ਤਸਵੀਰ ਦਿਖਾ ਰਹੇ ਤੁਹਾਨੂੰ ਜਿੱਥੇ ਵੱਡਾ ਇਕੱਠ ਕਿਸਾਨਾਂ ਦਾ ਔਰ ਬੈਰੀਗੇਟ ਖਦੇੜਨ ਦੀ ਕੋਸ਼ਿਸ਼ ਦੇ ਵਿੱਚ ਹੈ ਪ੍ਰਸ਼ਾਸਨ ਤਾਂ ਉੱਥੇ ਹੀ ਹੰਝੂ ਗੈਸ ਦੇ ਗੋਲੇ ਦਾ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਤਾਂ ਇਹ ਸਿੱਧੀ ਤਸਵੀਰ ਸ਼ੰਭੂ ਬਾਡਰ ਤੋਂ ਦਿਖਾ ਰਹੇ ਤੁਹਾਨੂੰ ਤਾਂ ਉਹ ਸਾਹਮਣੇ ਟਰੈਕਟਰ ਖੜਾ ਜਿਹੜਾ ਸਾਹਮਣੇ ਵਾਲਾ ਟਰੈਕਟਰ ਜਿਹੜਾ ਉਹ ਦੇਖੋ ਜਿਵੇਂ ਟਰੈਕਟਰ ਪਰਲੇ ਬੰਨੇ ਨੂੰ ਜਾਣਾ ਸ਼ੁਰੂ ਹੋਇਆ ਸੀ ਉਸ ਤੋਂ ਬਾਅਦ ਪਰਲੇ ਬੰਨੇੋਂ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਪ੍ਰਸ਼ਾਸਨ ਨੇ ਤਾਂ ਕਿਸਾਨਾਂ ਨੇ ਵੀ ਪੂਰਾ ਇੰਤਜ਼ਾਮ ਕੀਤਾ ਸੀ ਪਰ ਤੈਅ ਸ਼ਰਤਾਂ ਮੁਤਾਬਕ ਤੈਅ ਗੱਲਾਂ ਦੇ ਮੁਤਾਬਕ ਇਹਨਾਂ ਨੇ ਪੋਕਲੇਨ ਮਸ਼ੀਨਾਂ ਨਹੀਂ ਚਲਾਈਆਂ ਹਾਲਾਂਕਿ ਪੋਕਲੇਨ ਮਸ਼ੀਨਾਂ ਵੱਡੀਆਂ ਹੈਡਰਾ ਕ੍ਰੇਨਸ ਇੱਥੇ ਲਿਆ ਕੇ ਖੜੀਆਂ ਕਰ ਲਈਆਂ ਪਰ ਕਿਸਾਨ ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ ਇਪੋਕਲੇਨ ਮਸ਼ੀਨਾਂ ਜਿਹੜੀਆਂ ਕਹਿੰਦੇ ਕਿ ਅਸੀਂ ਨਹੀਂ ਚਲਾਵਾਂਗੇ ਇਹ ਤਸਵੀਰ ਸ਼ੰਭੂ ਬਾਡਰ ਦੀ ਆ ਜਿੱਥੇ ਵੱਡਾ ਇਕੱਠ ਹੈ ਕਿਸਾਨਾਂ ਦਾ ਔਰ ਉੱਥੇ ਹੀ ਹੰਝੂ ਗੈਸ ਦੇ ਗੋਲੇ ਸ਼ੁਰੂ ਕਰ ਦਿੱਤੇ ਆ ਦਾਗਣੇ ਪ੍ਰਸ਼ਾਸਨ ਨੇ ਤਾਂ ਲਗਾਤਾਰ ਫੋਟੋਗ੍ਰਾਫੀ ਵੀ ਕੀਤੀ ਜਾ ਰਹੀ ਹੈ ਜਿਹੜੇ ਮੁੰਡੇ ਤਲਵਾਰ ਲੈ ਕੇ ਖੜੇ ਆ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਪਰਲੇ ਬੰਨੇ ਉਹ ਪ੍ਰਸ਼ਾਸਨ ਵੀ ਫੋਟੋਗ੍ਰਾਫੀ ਕਰ ਰਿਹਾ ਤਾਂ ਬਕਾਇਦਾ ਕਿਸਾਨ ਆਗੂਆਂ ਨੇ ਵੀ ਇਹ ਅਪੀਲ ਕੀਤੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੈਂਸ ਨਹੀਂ ਕਰਨੀ ਅਸੀਂ ਕਹਿੰਦੇ ਅਸੀਂ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਣਾ ਤਾਂ ਸਕਾਲ ਜਿਹੜੀ ਦਿੱਤੀ ਗਈ ਸੀ ਉਧਰੋਂ ਡਰੋਨ ਆ ਰਿਹਾ ਉਧਰੋਂ ਇੱਕ ਹੋਰ ਡਰੋਨ ਆ ਗਿਆ ਇਸ ਪਾਸੇ ਆ ਡਰੋਨ ਜਿਹੜਾ ਆ ਡਰੋਨ ਆਇਆ ਤਾਂ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਛਿੜਕ ਕੇ ਜਾਣਗੇ ਆ ਡਰੋਨ ਆ ਰਿਹਾ ਜਿਹੜਾ ਇਹ ਡਰੋਨ ਦੇ ਵੱਲੋਂ ਗੋਲੇ ਧਾਕੇ ਜਾਣਗੇ ਕਿਸਾਨਾਂ ਦੇ ਉੱਪਰ ਲਗਾਤਾਰ ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਗੋਲੇ ਸੁੱਟ ਰਿਹਾ ਪਰ ਉਧਰੋਂ ਪਤੰਗ ਵੀ ਚੜਿਆ ਹੋਇਆ ਮੁੰਡਿਆਂ ਨੇ ਪਤੰਗ ਵੀ ਚੜਿਆ ਹੋਇਆ ਪਰਲੇ ਬੰਨੇ ਅਸਮਾਨ ਦੇ ਵਿੱਚ ਪਰ ਇਧਰੋਂ ਇਧਰੋਂ ਗੋਲੇ ਦਾਗੇ ਜਾ ਰਹੇ ਆ ਔਰ ਉਧਰੋਂ ਉਧਰੋਂ ਕਿਸਾਨ ਆਗੂਆਂ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿਸਾਨ ਆਗੂਆਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਵਾਰ-ਵਾਰ ਕਿ ਇਹ ਇਸ ਤਰ੍ਹਾਂ ਨਾ ਕੀਤਾ ਜਾਵੇ ਤਾਂ ਜਿਹੜੇ ਗੋਲੇ ਦਾਗੇ ਜਾ ਰਹੇ ਆ ਉਧਰੋਂ ਸਰਵਣ ਪੰਦੇਰ ਕਹਿੰਦੇ ਕਿ ਅਸੀਂ ਅੱਗੇ ਲੱਗਾਂਗੇ ਕਿਸਾਨ ਆਗੂ ਕਹਿੰਦੇ ਕਿ ਅਸੀਂ ਅੱਗੇ ਲੱਗਾਂਗੇ ਅਸੀਂ ਅੱਗੇ ਜਾ ਕੇ ਤੁਹਾਡੇ ਅੱਗੇ ਖੜਾਂਗੇ ਤਾਂ ਲਗਾਤਾਰ ਸ਼ੈਲਿੰਗ ਹੋ ਰਹੀ ਆ ਖੰਜੂ ਕੈਸੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਤਾਂ ਕਹਿੰਦੇ ਉਹਨਾਂ ਦੀ ਮੰਨਸ਼ਾ ਅਸੀਂ ਪੂਰੀ ਨਹੀਂ ਹੋਣ ਦੇਣੀ ਦਾ ਜਿਹੜੇ ਗੱਲ ਕਰ ਰਹੇ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ ਜਿੱਥੇ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਵੀ ਕੀਤੇ ਗਏ ਪਰ ਉਧਰੋਂ ਹਰਿਆਣਾ ਵਾਲੇ ਬੰਦੇ ਜਿੱਦਾਂ ਪੈਰਾਮਿਲਟਰੀ ਫੋਰਸ ਲਾਈ ਹੋਈ ਆ ਉਹਨਾਂ ਨੇ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਦੇ ਉੱਪਰ ਤਾਂ ਇੱਕ ਵਾਰ ਤਾਂ ਫਗੜਾ ਮੱਛੀ ਪਰ ਹੁਣ ਕਿਸਾਨ ਇਸ ਚੀਜ਼ ਨੂੰ ਲੈ ਕੇ ਤਾਂ ਪੂਰੇ ਪ੍ਰੇਪੇਅਰ ਹੋ ਗਿਆ ਕਿਉਂਕਿ ਦੁਨੀਆ ਭਰ 'ਚ ਜਿੰਨੇ ਵੀ ਅੰਦੋਲਨ ਹੋਏ ਉਹਨਾਂ ਅੰਦੋਲਨਾਂ ਤੋਂ ਸਿੱਖਿਆ ਕਿਉਂਕਿ ਇਹ ਟੈਕਨੀਕਸ ਜਿਹੜੀਆਂ ਆ ਉਹਨਾਂ ਵਿਦੇਸ਼ੀ ਅੰਦੋਲਨਾਂ ਦੇ ਵਿੱਚ ਵਰਤੀਆਂ ਗਈਆਂ ਪਰ ਪਵੇਂ ਅੰਦোলন ਕਿਸੇ ਵੀ ਫਰਕੇ ਦਾ ਹੋਵੇ ਤਾਂ ਜਿਹੜੇ ਇਹ ਟੈਕਨੀਕ ਵਰਤੀਆਂ ਜਾਂਦੀਆਂ ਉਹੀ ਟੈਕਨੀਕ ਹੁਣ ਕਿਸਾਨਾਂ ਦੇ ਉੱਪਰ ਵਰਤੀ ਜਾ ਰਹੀ ਆ ਪਰ ਅਗਲੇ ਬੰਨੇ ਵੱਡਾ ਇਕੱਠ ਹੈ ਕਿਸਾਨ ਆਗੂਆਂ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਆ ਕਿ ਅਗਲੇ ਬੰਨੇ ਨਾ ਜਾਇਆ ਜਾਵੇ ਅਗਲੇ ਬੰਨੇ ਨਾ ਜਾਣ ਕਿਸਾਨ ਕਿਸਾਨ ਅਗਲੇ ਬੰਨੇ ਤਾਂ ਕਹਿੰਦੇ ਅਸੀਂ ਅੱਗੇ ਜਾ ਕੇ ਲੱਗਾਂਗੇ ਕਹਿੰਦੇ ਜਿਹੜੇ ਆਗੂ ਮਾਰਨੇ ਉਹ ਮਾਰ ਲੈ ਜਾਣ ਕੋਈ ਚੱਕਰ ਨਹੀਂ ਅਸੀਂ ਅੱਗੇ ਚੱਲਾਂਗੇ ਤਾਂ ਸ਼ੰਭੂ ਬਾਡਰ ਦੇ ਉੱਪਰ ਮਾਹੌਲ ਪੱਖਿਆ ਦੇਖ ਸਕਦੇ ਹੋ ਤਸਵੀਰ ਟਰੈਕਟਰ ਲੈ ਕੇ ਜਿਵੇਂ ਨੌਜਵਾਨ ਅੱਗੇ ਗਏ ਉਧਰ ਲੈ ਕੇ ਜਿਵੇਂ ਨੌਜਵਾਨ ਗੇ ਗਏ ਉਧਰਲੇ ਬੰਨੇ ਵੀ ਪੋਕਲੈਨ ਮਸ਼ੀਨਾ ਜ਼ਬਰਦਸਤ ਲੈਂਦੀਆਂ ਹੋਈਆਂ ਪਰਲੇ ਬੰਨੇ ਵੀ ਪੋਕਲੈਨ ਮਸ਼ੀਨਾ ਜਿਹੜੀਆਂ ਓਖੜੀਆਂ ਵੱਡੀਆਂ ਮਸ਼ੀਨਾ ਪੋਕਲੈਨ ਜਿਹੜੀਆਂ ਨੇ ਉਹ ਲਿਆ ਕੇ ਪੁਲਿਸ ਦੇ ਵੱਲੋਂ ਲਾਈਆਂ ਗਈਆਂ ਪਰਲੇ ਬੰਨੇ ਉਧਰਲੇ ਬੰਨੇ ਵੀ ਖੜੀ ਆ ਇਧਰ ਵੀ ਤਾਂ ਕਿ ਅਜੇ ਇਧਰੋਂ ਕੋਈ ਪੋਕਲੈਨ ਮਸ਼ੀਨ ਵੀ ਲੈ ਕੇ ਜਾਂਦਾ ਤਾਂ ਪੋਕਲੈਨ ਮਸ਼ੀਨ ਦੂਜੇ ਬੰਨੇ ਉਹ ਵੀ ਚਲਾ ਦਿੱਤੀ ਜਾਵੇ ਤਾਂ ਕਿ ਬੈਰੀਗੇਟ ਨਾ ਹਲਾ ਸਕਣ ਇੱਕ ਕਿਸਾਨ ਇਹ ਨੌਜਵਾਨ ਜਿਹੜੇ ਆ ਤਾਂ ਕਹਿੰਦੇ ਆ ਆਗੂਆਂ ਨੂੰ ਦੇਖੋ ਅੱਜ ਸਾਡੇ ਵਾਲੇ ਬਣੇ ਦੇਖੋ ਕਿਉਂਕਿ ਅਸੀਂ ਕਹਿੰਦੇ ਅੱਗੇ ਜਾਵਾਂਗੇ ਕਹਿੰਦੇ ਜਾਂ ਤਾਂ ਅਸੀਂ ਕੋਲ ਜਿੱਤਾਂਗੇ ਜਾਂ ਇੱਥੇ ਹੀ ਜਾਨ ਦੇ ਕੇ ਜਾਵਾਂਗੇ ਤੁਸੀਂ ਪਰਵਾਹ ਨਾ ਕਰੋ ਇਹ ਗੱਲ ਨੌਜਵਾਨ ਕਹਿੰਦੇ ਆ ਕਹਿੰਦੇ ਕਿ ਜਾਨਾਂ ਗਵਾਉਣੀਆਂ ਪਈਆਂ ਜਾਨਾਂ ਵੀ ਦੇਵਾਂਗੇ ਇਹ ਗੱਲ ਕਿਸਾਨ ਲੀਡਰ ਕਹਿ ਰਹੇ ਸਰਵਣ ਪੰਦੇਰ ਬਰੀਫ ਕਰ ਰਹੇ ਆ ਜਕਾਰੇ ਲੱਗ ਰਿਹਾ ਜਕਾਰੇ ਲੱਗ ਰਿਹਾ ਠੀਕ ਆ ਸ਼ੰਭੂ ਬਾਡਰ ਦੀ ਤਸਵੀਰ ਆ ਜਬਰਦਸਤ ਮੁਕਾਬਲਾ ਸਬਰ ਨਾਲ ਕੰਨਾ ਜਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਸੀ ਇਧਰ ਤੇਜ ਇਧਰ ਵੀ ਦੇਖੋ ਆ ਤੇਜ ਵੀਰ ਖਣੀ ਖੜਿਆ ਇਧਰਲੇ ਬੰਨੇ ਜਾਂ ਬਾਕੀ ਦੇ ਕਿਸਾਨ ਲੀਡਰ ਵੀ ਆ ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਆ ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਆ ਕਿ ਨੌਜਵਾਨ ਅਗਲੇ ਪਾਸੇ ਨਾ ਜਾਣ ਧਿਆਨ ਰੱਖਿਆ ਜਾਵੇ ਇਸ ਚੀਜ਼ ਦਾ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਇੱਥੇ ਕਹਿੰਦੇ ਜੇ ਭੰਦੇਰ ਨੂੰ ਤੁਸੀਂ ਆਗੂ ਮੰਨਦੇ ਆ ਡੱਲੇ ਵਾਲ ਨੂੰ ਆਗੂ ਮੰਨਦੇ ਆ ਬਾਕੀਆਂ ਨੂੰ ਵੀ ਅੱਗੇ ਆਗੂ ਮੰਨਦੇ ਆ ਤੁਸੀਂ ਤਾਂ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਨਾ ਕਰੋ ਤੁਸੀਂ ਪਿੱਛੇ ਹਟੋ ਇਹ ਗੱਲ ਕਹੀ ਜਾ ਰਹੀ ਹੈ ਤਾਂ ਕਿਸਾਨਾਂ ਨੂੰ ਪਿੱਛੇ ਹਟਣ ਦੇ ਲਈ ਕਿਹਾ ਜਾ ਰਿਹਾ ਹੈ ਕਿਸਾਨ ਆਗੂਆਂ ਦੇ ਵੱਲੋਂ ਤਾਂ ਕਹਿੰਦੇ ਇਹ ਮੰਨਸ਼ਾ ਉਹਨਾਂ ਦੀ ਪੂਰੀ ਨਹੀਂ ਹੋਣ ਦੇਣੀ ਅਸੀਂ ਕਿਉਂਕਿ ਅਗਲੇ ਬੰਦੇ ਉਹ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਹੰਝੂ ਗੈਸ ਦੇ ਜਿਸ ਤੋਂ ਬਾਅਦ ਇੱਕ ਵਾਰ ਮੌਕੇ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਵਾਰ ਤਾਂ ਕਿਸਾਨਾਂ ਨੇ ਵੀ ਇੰਤਜ਼ਾਮ ਆਪਦਾ ਕੀਤਾ ਪਰ ਉਧਰੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ